ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਹਨਾ। ਤੇ ਚਲੋ ਜੀ, ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਟਾਈ ਐਂਡ ਡਾਈ ਸੂਟ ਤੋਂ। ਤੇ ਉਸ ਤੋਂ ਪਹਿਲਾਂ ਆਪਣੀ ਜਿਹੜੀ ਤੁਸੀਂ YouTube ਤੇ ਜੇ ਪਹਿਲੀ ਵਾਰ ਆਏ ਆਪਣੇ ਚੈਨਲ ਨੂੰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਆਪਣੀ ਵੀਡੀਓ ਦਾ ਲਿੰਕ ਸ਼ੇਅਰ ਕਰਿਆ ਕਰੋ ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ, ਹਨਾ, ਰੈਡੀ ਕਰਵਾ ਸਕਣ। ਤੇ ਚਲੋ ਜੀ, ਵੀਡੀਓ ਨੂੰ ਕਰ ਲਿਓ ਫੁੱਲ ਵਾਚ। ਵੀਡੀਓ ਨੂੰ ਕਰਨ ਲੱਗੇ ਹਾਂ ਸ਼ੁਰੂ। ਬਹੁਤ ਹੀ ਪਿਆਰੇ ਜਿਹੇ ਵਰਕ ਦੇ ਨਾਲ, ਜੋ ਕਿ ਟਾਈ ਐਂਡ ਡਾਈ the suit ਅੱਜ ਆਪਾਂ ਬਹੁਤ ਹੀ ਪਿਆਰਾ ਜਿਹਾ ਪੌਂਚਾ ਵਰਕ ਤੇ ਬਾਂਹ ਵਰਕ ਦਾ ਸੂਟ ਦੇ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਇਹ ਵਾਲੀ ਸਭ ਤੋਂ ਪਹਿਲਾਂ ਆਪਾਂ ਬਾਟਮ ਲਗਾਈ ਹੈ। ਪਿਓਰ ਕਰੇਪ ਦੀ ਟਾਈ ਐਂਡ ਡਾਈ the suit ਹੈ। ਤੇ ਲਓ ਜੀ, ਇੰਨਾ ਕੁ ਡਿਜ਼ਾਈਨ ਜਿਹੜਾ ਪੈ ਚੁੱਕਿਆ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇਵਾਂਗੇ ਤੇ ਸਟ੍ਰੇਟ ਸਲਵਾਰ ਦਾ ਪੌਂਚਾ ਬਣਾ ਕੇ ਆਪਾਂ ਤਿਆਰ ਕਰ ਰਹੇ ਹਾਂ। ਤੇ ਕਾਫੀ ਸਾਰੇ ਸੂਟ ਇਸ ਤਰ੍ਹਾਂ ਦੇ ਆਪਾਂ ਵਰਕ ਕਰਕੇ ਭੇਜ ਚੁੱਕੇ ਹਾਂ ਤੇ ਇਹ ਤੇ ਆਪਾਂ ਇੱਕ ਡਿਫਰੈਂਟ ਜਿਹਾ ਵਰਕ ਕਰਨ ਲੱਗੇ ਹਾਂ, ਕਿਉਂਕਿ ਦੂਜਿਆਂ ਤੇ ਜਿਸ ਤਰ੍ਹਾਂ ਫਲਾਵਰ ਤੇ ਵੇਲਾਂ ਵਾਲੇ ਆਪਾਂ ਵਰਕ ਕੀਤੇ ਸੀ, ਇਸ ਤੇ ਆਪਾਂ ਬਹੁਤ ਪਿਆਰਾ ਜਿਹਾ ਵਰਕ ਦੇਣ ਲੱਗੇ ਹਾਂ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਥੋੜਾ ਜਿਹਾ ਵਰਕ ਹੋ ਜਾਣ ਦਿਓ, ਫਿਰ ਆਪਾਂ ਦੋ ਕਲਰ ਪਾ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਕਲਰ ਜਿਹੜਾ ਕਿਸ ਤਰ੍ਹਾਂ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਤੇ ਆਪਾਂ ਇਹਨੂੰ ਤਿੰਨ ਕਲਰ ਦੇ ਨਾਲ ਰੈਡੀ ਕਰਨ ਲੱਗੇ ਹਾਂ। ਆਪਾਂ ਇੱਕ ਮਹਿੰਦੀ ਕਲਰ ਪਾਵਾਂਗੇ ਕਿਉਂਕਿ ਮਹਿੰਦੀ ਕਲਰ ਬਹੁਤ ਜ਼ਿਆਦਾ। ਇੱਕ ਆਪਾਂ ਦੇਖੋ ਗੁਲਾਬੀ ਰੰਗ ਪਾ ਰਹੇ ਹਾਂ, ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਪੀਲਾ ਜਿਹਾ ਲਾਈਟ ਜਿਹਾ ਕਲਰ, ਠੀਕ ਹੈ ਜੀ। ਤਿੰਨ ਕਲਰਾਂ ਦੇ ਨਾਲ ਆਪਾਂ ਇਹਨੂੰ ਰੈਡੀ ਕਰਾਂਗੇ। ਜਿੱਥੇ ਆਪਣਾ ਮਹਿੰਦੀ ਦੀ ਸ਼ੇਡ ਪਊਗੀ, ਉੱਥੇ ਆਪਾਂ ਗੁਲਾਬੀ ਕਲਰ ਲੈ ਕੇ ਆਵਾਂਗੇ। ਜਿੱਥੇ ਦੇਖੋ ਹਲਕਾ ਇਹ ਪੀਲਾ ਦਿਖਾਈ ਦੇ ਰਿਹਾ, ਉੱਥੇ ਆਪਾਂ ਇਹ ਵਾਲਾ ਮਹਿੰਦੀ ਕਲਰ ਲੈ ਕੇ ਆਵਾਂਗੇ। ਤੇ ਬਾਕੀ ਮਜੈਂਟਾ ਕਲਰ, ਜਿੱਥੇ ਜਿੱਥੇ ਆਪਾਂ ਨੂੰ ਹਨਾ ਜਿਵੇਂ ਜਿਵੇਂ ਇਹਦੇ ਕਲਰ ਦਿਖਣਗੇ, ਉਸ ਤਰ੍ਹਾਂ ਹੀ ਆਪਾਂ ਇਹਨੂੰ ਵਰਕ ਕਰਾਂਗੇ ਤਾਂ ਜੋ ਇਹ ਹੋਰ ਵੀ ਸੋਹਣਾ ਬਣ ਕੇ ਤਿਆਰ ਹੋਵੇ। ਚਲੋ ਜੀ, ਇਹ ਵਾਲੇ ਫਲਾਵਰ ਜਿਹੜੇ ਇਹਦੇ ਹੁਣ ਪੈਣਗੇ ਤੇ ਇਹ ਆਪਾਂ ਮਹਿੰਦੀ ਕਲਰ ਦੇ ਰੱਖੇ ਨੇ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਦਿਖਾਉਣੇ ਆ ਜਿਹੜੇ ਜਿਹੜੇ ਕਲਰ ਆਪਾਂ ਪਾਤੇ ਨੇ। ਚੈੱਕ ਕਰੋ ਕਲਰ ਆਪਣੇ ਸੂਟ ਦੇ। ਲਓ ਜੀ, ਮਿਲਦੇ ਜੁਲਦੇ ਕਲਰ ਆਪਾਂ ਪਾਏ ਆ। ਹੁਣ ਆਪਾਂ ਤੁਹਾਨੂੰ ਸ਼ਰਟ ਦਿਖਾਉਣੀ ਹੈ, ਇਹਦੇ ਨਾਲ ਦੀ ਸ਼ਰਟ ਕਿਹੜੀ ਹੈ। ਲਓ ਜੀ, ਇਹ ਆਪਣੀ ਹੈਗੀ ਹੈ ਇਹਦੀ ਸ਼ਰਟ। ਇਹਦੇ ਵਿੱਚ ਡਾਰਕ ਵੀ ਹੈ ਹਨਾ, ਤੇ ਡਾਰਕ ਆਪਾਂ ਦੇਖਦੇ ਹਾਂ, ਬਾਰਡਰ ਕੱਢਾਂਗੇ ਡਾਰਕ। ਤੇ ਹਾਂਜੀ, ਬਾਕੀ ਤੁਸੀਂ ਸੂਟ ਦਾ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ।
ਤੇ ਬਾਕੀ ਨੀਚੇ ਹੁਣ ਜਿਹੜਾ ਕੱਟ ਵਰਕ ਬਣੂਗਾ ਹਨਾ, ਲਓ ਜੀ, ਇਸ ਤਰ੍ਹਾਂ ਬਣਨਾ ਕੱਟ ਵਰਕ। ਤੇ ਫਿਰ ਇਹ ਸਟੇਟ ਸਲਵਾਰ ਦਾ ਇੱਕ ਪੌਂਚਾ ਜਿਹੜਾ ਆਪਣਾ ਰੈਡੀ ਹੋ ਜਾਊਗਾ ਤੇ ਦੂਸਰਾ ਪੌਂਚਾ ਲਗਾਵਾਂਗੇ ਤੇ ਇਸੇ ਸੇਮ ਹੀ ਇਹਦੀਆਂ ਆਪਾਂ ਬਾਹਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਪਿਆਰਾ ਸੂਟ ਬਣੂਗਾ। ਬਾਕੀ ਸੂਟ ਦੀ ਲੁੱਕ ਆ ਜਿਹੜੀ ਸਟਿਚਿੰਗ ਆਉਣ ਤੋਂ ਬਾਅਦ ਹੀ ਆਉਂਦੀ ਹੈ, ਜਦੋਂ ਸੂਟ ਬਣ ਕੇ ਤਿਆਰ ਹੁੰਦਾ। ਤੇ ਹਾਂਜੀ, ਹੁਣ ਜਿਹੜਾ ਆਪਣਾ ਡਿਜ਼ਾਈਨ ਦੇਖੋ, ਆਪਣਾ ਛੇਵਾਂ ਲਾਸਟ ਕਲਰ ਚੱਲ ਰਿਹਾ ਤੇ ਇਹਤੇ ਆਪਾਂ ਹੁਣ ਇਕੱਲੇ ਸ਼ੇਡ ਭਰਨੇ ਨੇ। ਤੇ ਲਓ ਜੀ, ਇੱਥੇ ਆਪਾਂ ਲਾਈਟ ਜਿਹੜਾ ਪੀਲਾ ਕਲਰ, ਇਹਦੇ ਵਿੱਚ ਆਪਾਂ ਮਜੈਂਟਾ ਦੇ ਸ਼ੇਡ ਭਰਾਂਗੇ ਤੇ ਜਿਹੜਾ ਆਪਣਾ ਇਹ ਮਹਿੰਦੀ ਕਲਰ ਹੈ, ਇਹਦੇ ਵਿੱਚ ਆਪਾਂ ਡਾਰਕ ਪੀਲੇ ਦੇ ਸ਼ੇਡ ਭਰਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਣਾ ਟੋਟਲੀ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਬਣ ਕੇ ਇਹ ਤਿਆਰ ਹੋਊਗਾ ਤੇ ਪੌਂਚੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆਪਣਾ ਇਹ ਬਣੂਗਾ। ਇਸ ਤਰ੍ਹਾਂ ਦੇ ਇਹਦੇ ਸ਼ੇਡ ਭਰੇ ਜਾਣਗੇ। ਤੇ ਇੱਕ ਪੱਲਾ ਆਪਣਾ ਬਣ ਚੁੱਕਿਆ ਤੇ ਦੂਸਰਾ ਪੱਲਾ ਜਿਹੜਾ ਆਪਾਂ ਲਗਾ ਦਿੱਤਾ, ਠੀਕ ਹੈ ਜੀ। ਤੇ ਹਾਂਜੀ, ਆਪਣਾ ਜਿਹੜਾ ਵਰਕ ਸਟਾਰਟ ਹੋ ਚੁੱਕਿਆ, ਆਪਾਂ ਬਾਂਹ ਦਾ ਡਿਜ਼ਾਈਨ ਜਿਹੜਾ ਲਗਾ ਦਿੱਤਾ। ਬਾਂਹ ਤੇ ਆਪਾਂ ਸੇਮ ਡਿਜ਼ਾਈਨ ਦੇਖੋ ਬਣਾ ਰਹੇ ਹਾਂ ਟਾਈ ਡਾਈ ਦੇ ਸੂਟ ਤੇ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਸਾਰਾ ਕੰਪਲੀਟ ਸੂਟ ਦਿਖਾਉਂਦੇ ਹਾਂ ਵੀ ਜਿਹੜੇ ਆਪਾਂ ਪੌਂਚੇ ਵਰਕ ਕਰਤੇ ਨੇ ਉਹ ਕਿੱਦਾਂ ਦੇ ਹੋਏ ਨੇ ਤੇ ਸੇਮ ਵਰਕ ਜਿਹੜਾ ਆਪਾਂ ਬਾਂਹ ਤੇ ਦੇਵਾਂਗੇ। ਲਓ ਜੀ, ਬਹੁਤ ਹੈਵੀ ਹੈਵੀ ਜਿਹੜਾ ਬਾਂਹ ਦਾ ਵਰਕ ਹੋਊਗਾ। ਇੱਥੇ ਆਪਾਂ 20 ਇੰਚ ਦਾ ਗੈਪ ਛੱਡ ਕੇ ਫਿਰ ਉੱਪਰ ਇੱਕ ਬਾਂਹ ਰੈਡੀ ਕਰਾਂਗੇ ਤੇ ਇੱਧਰ ਆਪਣਾ ਜਿਹੜਾ ਘੇਰਾ ਰੈਡੀ ਹੋਊਗਾ। ਘੇਰਾ ਆਪਾਂ ਜਿਹੜਾ ਇਹਦਾ ਪਲੇਨ ਰੱਖਾਂਗੇ, ਠੀਕ ਹੈ ਜੀ, ਕਿਉਂਕਿ ਸੂਟ ਦੇਖੋ ਟਾਈ ਡਾਈ ਨੇ ਬਹੁਤ ਸੋਹਣਾ ਲੱਗ ਰਿਹਾ ਤੇ ਇਸ ਲਈ ਆਪਾਂ ਸਿਰਫ ਪੌਂਚਾ ਤੇ ਬਾਂਹ ਇਹਦੀ ਕਰਾਂਗੇ। ਕਰਵਾਉਣ ਨੂੰ ਆਪਾਂ ਇਹਦਾ ਘੇਰਾ ਵੀ ਕਈ ਸੂਟਾਂ ਦੇ ਘੇਰੇ ਵੀ ਕਰ ਕਰ ਭੇਜੇ ਨੇ, ਪਰ ਇਹਦਾ ਆਪਾਂ ਘੇਰਾ ਨਹੀਂ ਕਰਾਂਗੇ। ਇਹਦਾ ਆਪਾਂ ਕਿਉਂਕਿ ਹਰ ਇੱਕ ਸੂਟ ਨੂੰ ਅਲੱਗ-ਅਲੱਗ ਤਰ੍ਹਾਂ ਤੇ ਆਪਾਂ ਰੈਡੀ ਕਰਦੇ ਹਾਂ। ਤੇ ਲਓ ਜੀ, ਇਹਦਾ ਆਪਾਂ ਬਾਂਹ ਵਰਕ ਕਰਾਂਗੇ ਤੇ ਬਾਕੀ ਸੂਟ ਸਿਲਾਈ ਵੀ ਆਪਣੇ ਕੋਲੋਂ ਹੋਣਗੇ, ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਸੂਟ ਦੀ ਲੁੱਕ ਵਿਖਾਵਾਂਗੇ ਵੀ ਕਿੱਦਾਂ ਇਹ ਸਟਿਚਿੰਗ ਹੋ ਕੇ ਤਿਆਰ ਹੋਊਗਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜੁੜੇ ਰਹੋ, ਅੱਜ ਪੂਰਾ ਸੂਟ ਤੁਹਾਨੂੰ ਕੰਪਲੀਟ ਕਰਕੇ ਦਿਖਾਉਣੇ ਆ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਕਲਰ ਵੀ ਇਹਦੇ ਬਹੁਤ ਜ਼ਿਆਦਾ ਸੋਹਣੇ ਸ਼ੇਡ ਇਹਦੇ ਵਿੱਚ ਪਾਏ ਨੇ। ਲਓ ਜੀ।
ਤੇ ਇਹਦੇ ਵਿੱਚ ਪਸੰਦ ਤੁਹਾਡੀ ਹੈ, ਤੁਸੀਂ ਔਰਗੈਂਜਾ ਤੇ ਵੀ ਇਹਨੂੰ ਟਾਈ ਡਾਈ ਕਰਵਾ ਸਕਦੇ ਹੋ, ਬਰਬਰੀ ਤੇ ਵੀ ਕਰਵਾ ਸਕਦੇ ਹੋ, ਤੇ ਕਰੇਪ ਤੇ ਤਾਂ ਆਪਣੇ ਹਰ ਵਕਤ ਹੋ ਕੇ ਜਾਂਦੇ ਹੀ ਜਾਂਦੇ ਨੇ, ਹਨਾ। ਤੇ ਉਹ ਤੁਹਾਡੀ ਚੋਇਸ ਹੈ ਵੀ ਕਿਸੇ ਵੀ ਤੁਸੀਂ ਇਹਨੂੰ ਸਟੱਫ ਦੇ ਉੱਪਰ ਜਿਹੜੇ ਟਾਈ ਡਾਈ ਕਰਵਾ ਕੇ ਤਿਆਰ ਕਰਵਾ ਸਕਦੇ ਹੋ। ਹੁਣ ਆਪਾਂ ਦਿਖਾਉਣੇ ਆ ਵੀ ਇਹਦੇ ਨਾਲ ਦੁਪੱਟਾ ਤੇ ਜਿਹੜੀ ਬਾਟਮ ਵਰਕ ਕੀਤੀ ਆ ਉਹ ਕਿੱਦਾਂ ਦੀ ਹੈ। ਤੇ ਉਦੋਂ ਤੱਕ ਆਪਣੀ ਜਿਹੜੀ ਬਾਂਹ ਦਾ ਵਰਕ ਹੋ ਜਾਊਗਾ। ਲਓ ਜੀ, ਇਹ ਵਾਲੀ ਇਹਦੀ ਬਾਟਮ ਆ, ਦੇਖੋ। ਤੇ ਬਾਕੀ ਸਾਰੀ ਉੱਪਰੋਂ ਇਸ ਤਰ੍ਹਾਂ ਹੀ ਹੈਗੀ, ਲਾਈਟ ਪੀਲੀ ਜੀ। ਤੇ ਬਾਕੀ ਸੂਟ 'ਚ ਜ਼ਿਆਦਾ ਕਲਰ ਨੇ। ਲਓ ਜੀ, ਉਹ ਸਾਰੇ ਕਲਰ ਆਪਾਂ ਜਿਹੜੇ ਪੌਂਚੇ ਤੇ ਪਾਏ ਨੇ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇੱਕ ਵੀਡੀਓ ਵੀ ਸ਼ੂਟ ਕਰਨੀ ਹੈ ਇਹਦੀ, ਤੇ ਫਿਰ ਤੁਹਾਨੂੰ ਆਪਾਂ ਸਾਰਾ ਵਿਛਾ ਕੇ ਸੂਟ ਦਿਖਾਉਣੇ ਆ ਵੀ ਇਸ ਸੂਟ ਆਪਣਾ ਜਿਹੜਾ ਕਿੱਦਾਂ ਦਾ। ਲਓ ਜੀ, ਦੇਖ ਸਕਦੇ ਹੋ ਬਹੁਤ ਸੋਹਣਾ ਸੂਟ ਲੱਗ ਰਿਹਾ ਹੁਣੇ। ਬਾਕੀ ਜਦੋਂ ਕੰਪਲੀਟ ਹੋਊਗਾ ਉਦੋਂ ਵੀ ਜ਼ਿਆਦਾ ਸੋਹਣਾ ਲੱਗਣਾ। ਤੇ ਲਓ ਜੀ, ਇਸ ਤਰ੍ਹਾਂ ਦਾ ਪੌਂਚਾ ਵਰਕ ਜਿਹੜਾ ਆਪਾਂ ਕੀਤਾ, ਸੇਮ ਜਿਹੜਾ ਡਿਜ਼ਾਈਨ ਬਾਹਾਂ ਤੇ ਪਊਗਾ। ਤੇ ਇਹ ਵੀਡੀਓ ਨੂੰ ਆਪਾਂ ਇੱਥੇ ਬੰਦ ਕਰਾਂਗੇ, ਕਿਉਂਕਿ ਤੁਹਾਨੂੰ ਆਪਾਂ ਆਈਡੀਆ ਦੇਤਾ, ਬਾਕੀ ਸ਼ਾਰਟ ਵੀਡੀਓ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਲਓ ਜੀ, ਇਹ ਵਾਲਾ ਸੂਟ ਜਿਹੜਾ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ, ਸੇਮ ਇਦਾਂ ਹੀ ਬਾਹਾਂ ਤੇ ਡਿਜ਼ਾਈਨ ਆ ਜਾਊਗਾ, ਪੌਂਚੇ ਤੇ ਆ ਗਿਆ, ਬਾਕੀ ਸੂਟ ਜਿਹੜਾ ਪਲੇਨ ਹੈ। ਬਾਕੀ ਸਟਿਚਿੰਗ ਇਹ ਸੂਟ ਤੇ ਜਦੋਂ ਹੋਊਗੀ ਉਹ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਹਨਾ। ਤੇ ਲਓ ਜੀ, ਜਿੰਨਾ ਕੁ ਆਪਾਂ ਤੋਂ ਵੀਡੀਓ ਬਣਦੀ ਹੈ ਉਨੀ ਕੁ ਵੀਡੀਓ ਤੁਹਾਨੂੰ ਬਣਾ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ, ਤਾਂ ਜੋ ਤੁਹਾਨੂੰ ਆਈਡੀਆ ਹੋ ਜਾਣ, ਹਨਾ, ਆਪਣੇ ਸੂਟ ਤਿਆਰ ਕਰਵਾਉਣ ਵਿੱਚ। ਤੇ ਤੁਸੀਂ ਕੁਛ ਇਹਨਾਂ ਤੋਂ, ਹਨਾ, ਡਿਜ਼ਾਈਨ ਲੈ ਕੇ ਵੀ ਆਪਣੇ ਸੂਟ ਤੇ ਪਵਾ ਸਕਦੇ ਹੋ, ਨਵੇਂ ਡਿਜ਼ਾਈਨ ਵੀ ਭੇਜ ਸਕਦੇ ਹੋ। ਇਸ ਲਈ ਆਪਾਂ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੁੰਦਾ, ਤੁਹਾਨੂੰ ਨਵੇਂ ਡਿਜ਼ਾਈਨਾਂ ਨੂੰ ਦਿਖਾਉਣਾ, ਹਨਾ, ਤੇ ਸੂਟਾਂ ਬਾਰੇ ਦੱਸਣਾ, ਹਨਾ। ਤੇ ਜਿੰਨੀ ਜਿੰਨੀ ਕੁ ਆਪਣੇ ਤੋਂ ਵੀਡੀਓ ਬਣਦੀ ਉਨੀ ਕੁ ਆਪਾਂ ਤੁਹਾਡੇ ਨਾਲ ਜ਼ਰੂਰ ਡੇਲੀ ਸ਼ੇਅਰ ਕਰਦੇ ਹਨਾ। ਤੇ ਚਲੋ ਜੀ, ਇਹ ਵੀਡੀਓ ਵੀ ਆਪਾਂ ਤੁਹਾਨੂੰ ਇੰਨਾ ਕੁ ਦਿਖਾਤਾ, ਬਾਕੀ ਸੂਟ ਕਿਉਂਕਿ ਕੱਲ੍ਹ ਤੱਕ ਕੰਪਲੀਟ ਹੋਊਗਾ, ਫਿਰ ਪੂਰੇ ਸੂਟ ਦੀ ਆਪਾਂ ਜਿਹੜੀ ਸ਼ਾਰਟ ਵੀਡੀਓ ਆਪਣੇ ਇੰਸਟਾਗ੍ਰਾਮ ਆਈਡੀ ਤੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਚਲੋ ਜੀ, ਇਹ ਸੂਟ ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ ਤੇ ਆਪਣੇ ਆਰਡਰ ਵੀ ਜਿਹੜੇ ਤੁਸੀਂ ਦੇ ਸਕਦੇ ਹੋ, ਹਨਾ, ਕਿਉਂਕਿ ਫੰਕਸ਼ਨਾਂ ਲਈ ਬਹੁਤ ਸੋਹਣੇ ਸੂਟ ਸਿੰਪਲ ਸੋਬਰ ਬਣ ਕੇ ਇਹ ਤਿਆਰ ਹੋਣਗੇ, ਕਿਉਂਕਿ ਬਹੁਤੇ ਹਾਈ ਫਾਈ ਸੂਟ ਹੁਣ ਬਹੁਤ ਜ਼ਿਆਦਾ ਲੋਕ ਘੱਟ ਗਏ ਨੇ, ਕਿਉਂਕਿ ਉਹਨਾਂ ਦੀਆਂ ਰੇਂਜਾਂ ਇੰਨੀਆਂ ਕੁ ਜ਼ਿਆਦਾ ਉੱਚੀਆਂ ਹੋ ਚੁੱਕੀਆਂ ਨੇ ਜੋ ਹਰ ਇੱਕ ਦੇ ਬਜਟ ਤੋਂ ਬਾਹਰ ਨੇ। ਤੇ ਲਓ ਜੀ, ਇਹ ਸੂਟ ਤੁਹਾਡੇ ਬਜਟ ਦੇ ਵੀ ਵਿੱਚ ਨੇ, ਹਨਾ, ਸੋਹਣੇ ਵੀ ਲੱਗਣਗੇ। ਤੇ ਲਓ ਜੀ, ਇਸ ਵੀਡੀਓ ਆਪਾਂ ਸੋਹਣੇ ਜਿਹੇ ਸੂਟ ਤੇ ਇੱਥੇ ਹੀ ਆਪਣੀ ਵੀਡੀਓ ਅੱਜ ਬੰਦ ਕਰਨ ਲੱਗੇ ਹਾਂ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਸੂਟ ਲੈ ਕੇ, ਵਰਕ ਲੈ ਕੇ, ਹਨਾ। ਤੇ ਬਹੁਤ ਬਹੁਤ ਧੰਨਵਾਦ ਆਪਣੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਕਰਨ ਲਈ, ਹਨਾ, ਆਪਣੇ ਵਰਕ ਨੂੰ ਇੰਨਾ ਪਿਆਰ ਕਰਨ ਲਈ। ਦੂਰੋਂ ਦੂਰੋਂ ਭੈਣਾਂ ਜਦੋਂ ਤੁਹਾਨੂੰ ਆਪਾਂ ਨੂੰ ਮੈਸੇਜ ਕਰਦੀਆਂ, ਫੋਨ ਕਰਦੀਆਂ, ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਇਸੇ ਲਈ ਆਪਾਂ ਤੁਹਾਡੇ ਨਾਲ ਸੋਹਣੇ ਸੋਹਣੇ ਸੂਟ ਜਿਹੜੇ ਇਸ ਤਰ੍ਹਾਂ ਵਰਕ ਕਰਕੇ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you.